ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, ਹੋਰ ਠੀਕ ਠਾਕ ਹੋ? ਤੇ ਅੱਜ ਆਪਾਂ ਬਾਈ ਚੱਲੇ ਆ ਭੋਗ ਤੇ। ਕੱਲ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਵਗੈਰਾ ਕਰਾਏ ਸਾਰੇ ਬਲੌਗ ਦੇ ਵਿੱਚ ਗੁਰਦੁਆਰਾ ਸਾਹਿਬ। ਤੇ ਅੱਜ ਆਪਾਂ ਕੀਰਤਨ ਦਰਬਾਰ ਵੀ ਸਜਣਾ ਤੇ ਭੋਗ ਵੀ ਅੱਜ, ਤੇ ਜੋ ਕਿ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਆਪਾਂ ਪ੍ਰਕਾਸ਼ ਮਹਾਰਾਜ ਕਰਵਾਏ ਸਨ ਗੁਰਦੁਆਰਾ ਸਾਹਿਬ ਸਾਰੇ ਨਗਰ ਵੱਲੋਂ, ਕਮੇਟੀ ਵੱਲੋਂ, ਤੇ ਅੱਜ ਉਹਨਾਂ ਦੇ ਭੋਗ ਆ। ਤੇ ਮਿਲਦੇ ਆ ਬਾਈ ਆਪਾਂ ਗੁਰਦੁਆਰੇ, ਨਾਲ ਦੀ ਨਾਲ ਕਰਾਉਣੇ ਆ ਦਰਸ਼ਨ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਤੁਰ ਪਏ ਗੁਰੂ ਘਰ ਵੱਲੀ ਨੂੰ ਤੇ ਮਿਲਦੇ ਆ ਆਪਾਂ ਗੁਰਦੁਆਰਾ ਜਾ ਕੇ। ਤੇ ਅੱਜ ਬਾਈ ਸੁਬਾਹ ਵੀ ਥੋੜੀਆਂ ਥੋੜੀਆਂ ਕਣੀਆਂ ਪੈਂਦੀਆਂ ਸੀਗੀਆਂ, ਤੇ ਕਿੱਥੇ ਕਿੱਥੇ ਪੈਂਦੀਆਂ ਸੀਗੀਆਂ ਸਾਰੇ ਦੱਸਿਓਗਾ। ਜਿਵੇਂ ਧੁੰਦ ਮੋਟੀ ਪੈਂਦੀ ਹੁੰਦੀ ਐ ਇਦਾਂ ਪਈਆਂ, ਬਾਹਲੀਆਂ ਨਹੀਂ ਪਈਆਂ ਹੈਗੀਆਂ। ਤੇ ਦੱਸਿਓ ਬਾਈ ਕਮੈਂਟ ਕਰੇ ਵੀ ਕਿੱਥੇ ਕਿੱਥੇ ਪਈਆਂ। ਬਾਕੀ ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਸਾਰਾ ਪ੍ਰੋਗਰਾਮ, ਦਰਸ਼ਨ ਕਰਾਉਣੇ ਆ ਗੁਰੂ ਸਾਹਿਬ ਦੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ। ਨੌਜਵਾਨ ਫਿਰਦੇ ਆ, ਇੱਧਰ ਜਗ੍ਹਾ ਬਣੀ ਜਾਂਦੀ ਬਾਬਾ ਭਗਵਾਨ ਦਾਸ ਦੀ। ਕਰਵਾਉਣੇ ਤੁਹਾਨੂੰ ਦਰਸ਼ਨ ਨਾਲ ਦੀ ਨਾਲ। ਇੱਧਰ ਦੀ ਆਪਾਂ ਤਾਂ ਨਹੀਂ ਗਏ ਕਿ ਬਾਈ ਆਪਣੇ ਨਾ ਬੂਟ ਪਾਏ, ਆਪਾਂ ਉੱਧਰਲੇ ਚੱਲਦੇ ਆਂ, ਦਿਖਾਉਣੇ ਤੁਹਾਨੂੰ ਨਾਲ ਕਰਾਉਣੇ ਆ ਦਰਸ਼ਨ। ਸੰਗਤ ਬਾਈ ਬਹੁਤ ਆਈ ਹੋਈ ਆ, ਦਰਸ਼ਨ ਕਰੋ।
ਮਾਤਾ ਗੁਜਰੀ ਜੀ ਦੀ ਕੁੱਖੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ। ਤੇ ਪਰ ਕਹਿੰਦੇ ਉਵੇਂ ਨਹੀਂ ਸੀ ਕੋਈ ਗੱਲ। ਉਹ ਕਹਿੰਦੇ ਮੈਂ ਉਸ ਪਰਮ ਪੁਰਖ ਅਕਾਲ ਪੁਰਖ ਵਾਹਿਗੁਰੂ ਦਾ ਦਾਸ ਹਾਂ। ਅੱਗੇ ਬਚਨ ਲਿਖਦੇ ਆ, ਮੈਂ ਹੂੰ ਪਰਮ ਪੁਰਖ ਕੋ ਦਾਸਾ। ਕਹਿੰਦੇ ਮੈਂ ਕੀ ਕਰਨ ਵਾਸਤੇ ਆਇਆ? ਆ ਜਿਹੜੇ ਰੰਗ ਚੱਲਦੇ ਨਾ ਸੰਸਾਰ ਦੇ, ਸਗਲ ਕਾਲ ਕਾ ਕੀਆ ਤਮਾਸ਼ਾ, ਉਹ ਕਹਿੰਦੇ ਮੈਂ ਦੇਖਣ ਵਾਸਤੇ ਆਇਆ।
ਸਤਿ
ਵੇਖਣ ਆਇਓ ਜਗਤ ਤਮਾਸ਼ਾ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਆਇਓ ਜਗਤ ਤਮਾਸ਼ਾ। ਖਾਲਸਾ। ਕਹਿੰਦੇ ਮੈਂ ਉਸ ਪਰਮ ਪੁਰਖ ਦਾ ਜਿਹੜਾ ਸਭ ਤੋਂ ਸ੍ਰੇਸ਼ਟ ਹੈ ਉਹਦਾ ਦਾਸ ਹਾਂ। ਉਹਨਾਂ ਨੇ ਕਦੇ ਵੀ ਆਪਦੇ ਆਪ ਨੂੰ ਗੁਰੂ ਨਹੀਂ ਬਿਆਨ ਕੀਤਾ, ਬਲਕਿ ਇਹ ਬਚਨ ਕੀਤੇ, ਕਹਿੰਦੇ ਜੋ ਹਮ ਕੋ ਪਰਮੇਸ਼ਰ ਉਚਰ ਹੈ, ਕਹਿੰਦੇ ਜਿਹੜੇ ਸਾਨੂੰ ਪਰਮੇਸ਼ਰ ਆਖਣਗੇ ਤੇ ਸਭ ਨਰਕ ਕੁੰਡ ਮੈਂ ਪਰਹੈ, ਉਹ ਕਹਿੰਦੇ ਸਾਰੇ ਭਾਈ ਨਰਕਾਂ ਦੇ ਅਧਿਕਾਰੀ ਹੋਣਗੇ। ਇੰਨੀ ਨਿਮਾਣਤਾ, ਇੰਨਾ ਨਿਮਾਣ ਤੇ ਇੰਨੀ ਸ਼ਾਂਤੀ। ਕਹਿੰਦੇ ਮੈਂ ਉਸ ਪਰਮ ਪੁਰਖ ਦਾ ਦਾਸ ਹਾਂ, ਸੰਸਾਰ ਦਾ ਤਮਾਸ਼ਾ ਦੇਖਣ ਵਾਸਤੇ ਆਇਆ। ਪਟਨੇ ਦੇ ਵਿੱਚ ਰੋਸ਼ਨਾਈਆਂ ਹੋਈਆਂ, ਵੱਡੇ ਵੱਡੇ ਪੀਰਾਂ ਨੇ, ਪੈਗੰਬਰਾਂ ਨੇ, ਸਾਈਆਂ ਨੇ, ਮਹਾਂਪੁਰਖਾਂ ਨੇ, ਮਾਮਾ ਕਿਰਪਾਲ ਸ਼ਾਹ ਵਰਗੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਉਹਨਾਂ ਨੇ ਨਿਰਣੇ ਵੀ ਕੀਤੇ ਮਹਾਂਪੁਰਖਾਂ ਨੇ ਤੇ ਮਹਾਰਾਜੀਆਂ ਨੇ ਸਾਬਤ ਕਰ ਦਿੱਤਾ ਬਚਪਨ ਦੇ ਵਿੱਚ ਆਪਣੇ ਛੋਟੇ ਛੋਟੇ ਹੱਥਾਂ ਦੇ ਨਾਲ ਬਈ ਇੱਥੇ ਸਭੇ ਸਾਂਝੀਵਾਲ ਸਦਾਇਣ, ਕੋਈ ਕਿਸੇ ਨਾ ਦਿਸੈ ਬਾਹਰਾ ਜੀਓ। ਇੱਥੇ ਸਾਰਿਆਂ ਨੂੰ ਸਾਂਝੀਵਾਲਤਾ ਦਾ ਉਪਦੇਸ਼ ਆ, ਇੱਥੇ ਕੋਈ ਬਾਹਰਾ ਨਹੀਂ। ਗੁਰਦਾਸ ਜੀ ਬਚਨ ਕਰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਨੇ, ਆਦ ਗੁਰੂ ਮਨਹਿ, ਜੁਗਾਦ ਗੁਰੂ ਮਨਹਿ, ਸਤਿਗੁਰੂ ਮਨਹਿ, ਸ੍ਰੀ ਗੁਰਦੇਵ ਨਮः।
ਨੌਜਵਾਨ ਸਾਡੇ ਮਿੱਤਰ।
ਉਹਨਾਂ ਨੇ ਵੀ ਉਸੇ ਤਰ੍ਹਾਂ ਸਭ ਨੂੰ ਨਮਨ ਕੀਤਾ ਜਿਹੜੇ ਨੀਵੇਂ ਹੋ ਕੇ ਆਏ, ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਇਆ।
ਲਓ ਵੀ ਮਿੱਤਰੋ, ਹੁਣ ਆਪਾਂ ਅੱਗੇ ਲੰਗਰ ਹਾਲ ਵੱਲੀ। ਲਓ ਵੀ ਮਿੱਤਰੋ, ਇੱਧਰ ਲੰਗਰ ਤਿਆਰ ਹੋਈ ਜਾਂਦਾ, ਜਲੇਬੀਆਂ ਵਗੈਰਾ ਤਿਆਰ ਹੋਈ ਜਾਂਦੀਆਂ, ਸੰਗਤ ਖੜੀ ਆ, ਆਪਣੀ ਸੇਵਾ ਕਰ ਰਹੀ ਆ ਸਾਰੀ। ਸਾਡਾ ਯਾਰ ਕਰਨਾ ਸੇਵਾ ਤੇ ਪੂਰੀ।
ਤਿਆਰੀ ਆ ਬਾਈ ਜਮਾਂ, ਨੌਜਵਾਨਾਂ ਨੇ ਤਿਆਰੀ ਕਰ ਲਈ ਜਮਾਂ। ਹੋਰ ਕਰਨੇ ਹਾਂ। ਲੈ ਵੀ ਮਿੱਤਰੋ, ਸਭ ਤੋਂ ਪਹਿਲਾਂ ਆਪਣਾ ਯਾਰ ਬੈਠਾ ਲੰਗਰ ਖਾਣ। ਸੰਗਤ ਆ ਗਈ ਬਾਈ, ਉਧਰੋਂ ਭੋਗ ਪੈ ਗਿਆ। ਆਪਾਂ ਵੀ ਕਰ ਲਗੇ ਕੰਮ ਬਾਈ ਯਾਰ। ਔਰ ਡਾਕਟਰ ਸਾਹਿਬ ਵੀ ਬਹਿ ਗਏ ਬਾਈ। ਲਓ ਜੀ, ਲਓ ਜੀ, ਆਪਾਂ ਛਕਣ ਲੱਗੇ ਹਾਂ ਲੰਗਰ। ਸੰਗਤ ਬਹੁਤ ਜ਼ਿਆਦਾ ਸੀ ਤੇ ਫਿਰ ਉਸ ਤੋਂ ਬਾਅਦ ਮਾਈਆਂ ਬੀਬੀਆਂ ਨੇ ਵੀ ਆਉਣਾ ਤੇ ਆਪਾਂ ਪ੍ਰਸ਼ਾਦਾ ਵਰਤਾਵਾਂਗੇ। ਛਕ ਲਈਏ ਹੁਣ ਆਪਾਂ। ਲਓ ਵੀ ਮਿੱਤਰੋ, ਹੁਣ ਮਾਈਆਂ ਦੀ ਵਾਰੀ ਆਊਗੀ ਤੇ ਆਪਣਾ ਯਾਰ ਵਿਸ਼ਾਲ ਵੀ ਆ ਗਿਆ, ਸੇਵਾ ਕਰਾ ਰਹੇ ਆ ਮੁੰਡੇ। ਉਧਰ ਜੱਗਾ ਬਾਈ ਹੁਣੀ। ਲਓ ਜੀ, ਲੰਗਰ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ। ਆਂਟੀ ਹੁਣੀ ਵੀ ਆ ਗਈਆਂ, ਮਾਵਾਂ ਭੈਣਾਂ ਵੀ ਆਪਣੀਆਂ। ਉਧਰੋਂ ਦੱਸਿਆ ਨੀਗਾ ਤੇ ਪਹਿਲਾਂ ਹੀ ਕਹਿਤਾ ਇਹਨਾਂ ਨੇ, ਤੇ ਹਜੇ ਕਿਉਂਕਿ ਵੀਰ ਭਰਾ ਛਕਦੇ ਸੀ ਅਜੇ ਲੰਗਰ। ਲਓ ਜੀ, ਆਪਣੀਆਂ ਭੈਣਾਂ ਮਾਵਾਂ ਵੀ ਛਕਣ ਲੱਗ ਗਈਆਂ ਪ੍ਰਸ਼ਾਦੇ। ਭੈਣਾਂ ਦੀ ਵੀ ਆ ਗਈ ਵਾਰੀ ਬਾਈ। ਆਪਣਾ ਬਾਈ ਤਾਰਾ ਵੀ ਬਾਹਰੋਂ ਆਇਆ ਵਾ ਬਾਈ, ਸੇਵਾ ਬਹੁਤ ਕਰਾਉਂਦਾ ਇਹ ਵੀ। ਵਿਸ਼ਾਲ ਹੋਣੀ ਸੇਵਾ ਤੇ ਜੁਟੇ ਹੋਏ ਆ ਮੁੰਡੇ। ਬਾਬਾ ਸਰਜੀਤ ਜੀ, ਸਾਡਾ ਬਾਈ ਜੱਗਾ ਵੀ ਬਹੁਤ ਸੇਵਾ ਕਰਾਉਂਦਾ ਬਾਈ। ਰੁਕ ਜਾ, ਚੱਲਦੇ ਆ, ਮਿਲ ਪਾ ਬਾਬੇ ਨੂੰ।
ਵਿਚਾਰਾਂ ਚੱਲਦੀਆਂ ਭੈਣਾਂ ਦੀਆਂ। ਬਸ ਬਈ ਥੋੜਾ ਹੀ ਹੁਣ ਤਾਂ ਪ੍ਰੋਗਰਾਮ ਰਹਿ ਗਿਆ, ਬਸ ਲੰਗਰ ਛਕੀ ਜਾਂਦੇ, ਉਸ ਤੋਂ ਬਾਅਦ ਭਾਂਡਿਆਂ ਦੀ ਸੇਵਾ ਕਰਕੇ ਘਰੋਂ ਘਰੀ। ਲਓ ਵੀ ਮਿੱਤਰੋ, ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ ਭੋਗ ਤੋਂ ਬਾਅਦ, ਤੇ ਹੁਣ ਆਪਾਂ ਚੱਲੇ ਆ ਭੂਆ ਜੀ ਕੋਲ ਟਹਿਣੇ ਪਿੰਡ। ਤੇ ਇੱਕ ਤਾਂ ਉਹਨਾਂ ਦੇ ਬੇਟੇ ਦੇ ਬੇਟਾ ਹੋਇਆ ਤੇ ਇੱਕ ਆਪਾਂ ਲੋਹੜੀ ਦੇਣ ਚੱਲੇ ਆ। ਡੈਡੀ ਜੀ ਚੱਲੇ ਨੇ, ਮੇਰੀ ਮੰਮਾ ਚੱਲੀ ਆ ਤੇ ਸਮਰਪ੍ਰੀਤ ਚੱਲਿਆ। ਸਮਰ ਦਿਖਾ ਬੇਟਾ, ਆ ਜਾ ਤੂੰ ਵੀ। ਠੀਕ ਹੈ ਜੀ, ਤੇ ਆਪਾਂ ਮਿਲਦੇ ਹਾਂ ਹੁਣ ਭੂਆ ਕੋਲੇ ਪਹੁੰਚ ਕੇ ਜਾ ਕੇ, ਤੇ ਤੁਹਾਨੂੰ ਦਿਖਾਉਣੇ ਆ ਛੋਟਾ ਜਵਾਕ ਨੰਨਾ ਮੁੰਨਾ ਬੱਚਾ, ਤੇ ਨਾਲੇ ਭੂਆ ਜੀ ਨਾਲ ਗੱਲਾਂ ਬਾਤਾਂ ਕਰਦੇ ਆ ਪਹੁੰਚ ਕੇ। ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਟਹਿਣੇ ਪਿੰਡ। ਤੇ ਇਹ ਪਿੰਡ ਦਾ ਇਹ ਖਾਸੀਅਤ ਹੈ ਕਿ ਇਹ ਪਿੰਡ ਵਿੱਚ ਦੀ ਬਾਈ ਕੱਸੀ ਲੰਘਦੀ ਆ।
ਨਹੀਂ, ਭੈਣ ਨੂੰ ਤਾਂ ਮੈਂ ਦੇ ਦਿੱਤੀਆਂ ਸੀ।
ਤੇ ਇਹ ਬਈ ਪੁਰਾਣੇ ਦਿਨਾਂ 'ਚ ਬਹੁਤ ਮਤਲਬ ਕੱਪੜੇ ਲੀੜੇ ਧੋਂਦੇ ਹੁੰਦੇ ਸੀ ਉੱਥੋਂ ਬਈ, ਤੇ ਹੁਣ ਤੱਕ ਕੱਸੀ ਮਤਲਬ ਬੰਦ ਹੁੰਦੀ ਆ ਨੇੜੇ।
ਫਿਰ ਲਾਈਦਾ ਵੀ
ਆ ਨਗਰ ਕੀਰਤਨ ਨਿਕਲਿਆ ਸੀਗਾ, ਰੰਗੋਲੀ ਵਗੈਰਾ ਬਣਾਈ ਆ।
ਤਾਂ ਹੁੰਦੀ ਆ।
ਰਹਿਣ ਦੇ ਅਗਲੇ।
ਤੇ ਆ ਸਹੀ ਬਈ ਇੱਕ ਆ ਰੰਗੋਲੀ ਆ।
ਰਹਿਣ ਦੇ, ਬੰਦ ਹੀ ਕਰ ਕਰਦੇ ਬੰਦ, ਰਹਿਣ ਦੇ।
ਹਰ ਸਾਲ ਸਾਡੇ ਪਿੰਡ ਦੇ ਬੱਚੇ ਬਹੁਤ ਜੂੜੇ ਰੱਖਦੇ ਆ, ਹਰ ਸਾਲ।
ਕੱਲ ਵੇ ਹਾਥੀ, ਘੋੜੇ, ਲੱਖ ਰੁਪਈਏ ਦਾ ਹਾਰ ਪਾਤੇ ਬੱਬੇ ਕਿਆ ਨੇ ਘੋੜਿਆਂ ਦੇ ਤੇ
ਘੋੜੇ, ਗੁਰੂ ਦਾ ਬਾਜ। ਤਿੰਨ ਲੱਖ ਤੇ ਇਹਨੇ ਸੋਲਾਂ ਹਜ਼ਾਰ ਤਾਂ ਪਾਲਕੀ ਸਾਹਿਬ ਬਣਾ ਕੇ, ਬਹੁਤ ਸੋਹਣਾ, ਛੇ ਸੱਤ ਲੱਖ ਰੁਪਈਆ ਲੱਗੀ ਆ।
ਬੱਬੇ ਕਿਆ ਨੇ? ਬੱਬੇ
ਸਾਰੇ ਪਿੰਡ ਨੇ ਇਹਨੇ ਤਿੰਨ ਲੱਖ ਤੇ ਸੋਲਾਂ ਹਜ਼ਾਰ ਤੇ ਦਸ ਹਜ਼ਾਰ ਡਾਲਰਾਂ ਦੇ ਹਾਰ ਪਾਏ ਘੋੜਿਆਂ ਦੇ ਤੇ ਹਾਥੀ ਦੇ ਗਲ 'ਚ ਸਨਮਾਨਿਤ ਕੀਤਾ।
ਕਿਹਨੇ, ਬੱਬੇ ਨੇ?
ਹਾਂ, ਬੱਬੇ ਨੇ ਦਸ ਹਜ਼ਾਰ ਡਾਲਰਾਂ ਦੇ ਹਾਰ ਪਾਏ ਘੋੜਿਆਂ ਦੇ, ਡਾਲਰਾਂ ਦੇ ਹਾਰ।
ਤੇ ਨਾਲੇ
ਸੁਣਾ ਦੇ ਮੈਨੂੰ ਗੱਲ ਤਾਂ ਸੁਣਾ ਦੇ ਕੋਈ। ਓਏ ਅੱਖਾਂ ਤੇ ਟੋਪੀ ਆ ਗਈ ਤੇਰੇ। ਰੁਕ ਜਾ, ਰੁਕ ਜਾ ਯਾਰ, ਰੁਕ ਜਾ, ਰੁਕ ਜਾ, ਰੁਕ। ਆਵੇ ਆਵੇ ਦਿਖਾਵਾਂ ਤੈਨੂੰ। ਓ ਰੁਕ ਜਾ ਯਾਰ। ਚੱਲ ਮੈਨੂੰ ਐਂ ਤਾਂ ਬੋਦੇ ਕਿੰਨੇ ਤੇਰੇ? ਬੋਦੇ ਕਿੰਨੇ ਆ? ਕਿੰਨੇ ਬੋਦੇ ਹੈਗਾ? ਹੁਣ ਕਿੱਧਰ ਦੀ ਲੰਘੇਗਾ? ਦੀ ਨਹੀਂ। ਹੂੰ ਹੂੰ।